ਅੱਜ ਦਾ ਪਾਵਨ hukmnama ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਸਤਿਗੁਰਾਂ ਦਾ ਉਚਾਰਨ ਕੀਤਾ ਹੋਇਆ, ਬਖਸ਼ਿਸ਼ ਕੀਤਾ ਹੋਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛੇ ਸੌ ਗਿਆਰਾਂ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਅੱਜ ਦੇ ਪਾਵਨ ਬਚਨ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਸਤਿਗੁਰੂ ਜੀ ਦੱਸਦੇ ਨੇ ਕਿ ਮੈਂ ਤੱਤ ਕੱਢਿਆ, ਖੋਜ ਕੀਤੀ। ਸਤਿਗੁਰ ਕਹਿੰਦੇ ਖੋਜ ਕਰਨ ਦੇ ਨਾਲ, ਭਾਲ ਕਰਨ ਦੇ ਨਾਲ ਮੈਂ ਤੱਤ ਜਿਹੜਾ ਕੱਢਿਆ ਵੀ ਸੰਸਾਰ ਦੇ ਵਿੱਚ waheguru ਦੇ ਨਾਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਤੇ ਜਦੋਂ ਤੱਤ ਕੱਢਿਆ, ਸਤਿਗੁਰੂ ਜੀ ਕਹਿੰਦੇ ਜਿਹੜੀ ਗੱਲ ਸਾਹਮਣੇ ਆਈ ਉਹ ਇਹ ਹੈ, ਕਿਲਵਿਖ ਕਾਟੇ ਨਿਮਖ ਅਰਾਧਿਆ। ਕਿਲਵੇ ਕਹਿੰਦੇ ਨੇ ਜਨਮਾਂ ਜਨਮਾਂ ਦੇ ਪਾਪ, ਮਾੜੇ ਕਰਮ, ਖੋਟੇ ਕਰਮ। ਸਤਿਗੁਰ ਕਹਿੰਦੇ ਇੱਕ ਨਿਮਖ ਪਲ, ਇੱਕ ਨਿਮਖ ਦਾ ਸਮਾਂ, ਜਿਹਨੂੰ ਸਤਿਗੁਰ ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੇ ਤਨ ਛੀਜੇ। ਜਿਵੇਂ ਦਿਨ ਨੇ, ਪਹਿਰ ਨੇ, ਫਿਰ ਘੜੀਆਂ ਨੇ। ਜਿਹੜਾ ਨਿਮਖ ਪਲ ਹੈ ਉਹ ਇੰਨਾ ਕੁ ਸਮਾਂ ਗਿਣਿਆ ਗਿਆ ਹੈ ਜਿੰਨਾ ਬੰਦਾ ਅੱਖ ਪਲਕ ਜਿਹੜੀ ਉਹ ਝਮਕਦਾ, ਅੱਖ ਝਮਕਦਾ ਇੰਨਾ ਕੁ ਸਮਾਂ। ਪਾਤਸ਼ਾਹ ਕਹਿੰਦੇ ਜੇ ਇਨ ਇੰਨਾ ਕੀ ਸਮਾਂ, ਇੰਨਾ ਕੁ ਸਮਾਂ ਵੀ waheguru ਦਾ ਨਾਮ ਜਪ ਲਿਆ ਜਾਵੇ ਤੇ ਸਤਿਗੁਰੂ ਜੀ ਕਹਿੰਦੇ ਨੇ ਕਿਨਕਾ ਏਕ ਜਿਸ ਜੀ ਬਸਾਵੈ ਤਾਂ ਕੀ ਮਹਿਮਾ। ਸਤਿਗੁਰ ਕਹਿੰਦੇ ਤੱਤ ਇਹ ਕੱਢਿਆ, ਨਿਚੋੜ ਇਹ ਕੱਢਿਆ ਵੀ ਇੱਕ ਨਿਮਖ ਪਲ ਦੇ ਅਰਾਧਿਆਂ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ। ਤੇ ਸਤਿਗੁਰ ਕਹਿੰਦੇ ਗੁਰਮੁਖ ਪਾਰ ਉਤਾਰਾ, ਜਿਹੜੇ ਗੁਰਮੁਖ ਨੇ, ਗੁਰੂ ਦੇ ਸਿੱਖ ਨੇ, ਗੁਰੂ ਦੇ ਜਨ ਨੇ, ਇੱਕ ਨਿਮਖ ਪਲ ਦੇ ਵਿੱਚ ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ। ਇੰਨੀ ਬਖਸ਼ਿਸ਼ ਹੈ waheguru ਦੇ ਨਾਮ ਦੇ ਵਿੱਚ।
ਅੱਗੇ ਪਾਤਸ਼ਾਹ ਕਹਿੰਦੇ, ਹਰ ਰਸ ਪੀਵੋ ਪੁਰਖ ਗਿਆਨੀ। ਕਹਿੰਦੇ ਹੇ ਗਿਆਨਵਾਨ ਬੰਦੇ, ਭਾਵ ਅਕਲ ਵਾਲੇ ਬੰਦੇ, ਹਰ ਰਸ ਦਾ ਭਾਵ waheguru ਦਾ ਨਾਮ। ਕਹਿੰਦੇ waheguru ਦੇ ਨਾਮ ਨੂੰ ਪੀਣਾ ਕਰ, ਭਾਵ ਜਪਿਆ ਕਰ। ਕਹਿੰਦੇ ਜੇ ਤੈਨੂੰ ਰੱਬ ਨੇ ਅਕਲ ਦਿੱਤੀ ਨਾ, ਗਿਆਨ ਦਿੱਤਾ, ਜੇ ਤੈਨੂੰ ਸੂਝ ਦਿੱਤੀ ਹੈ, ਤੇ ਸਤਿਗੁਰੂ ਜੀ ਨੇ ਬਾਣੀ ਵਿੱਚ ਆਖਿਆ, ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ। ਕਹਿੰਦੇ ਰੱਬ ਨੇ ਤੈਨੂੰ ਜੇ ਅਕਲ ਦਿੱਤੀ ਹੈ ਨਾ, ਗਿਆਨਵਾਨ ਹੈ, ਤੇ ਫਿਰ ਤੂੰ ਮਾੜੇ ਕਰਮ ਨਾ ਕਰਿਆ ਕਰ। ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਕਹਿੰਦੇ ਦੂਜੇ ਦੀ ਕਮੀ ਲੱਭਣ ਤੋਂ ਪਹਿਲਾਂ ਆਪਣੇ ਗਿਰਵਾਨ ਭਾਵ ਆਪਣੇ ਅੰਦਰ ਝਾਤੀ ਮਾਰ ਕੇ ਵੇਖ ਲਿਆ ਕਰ ਵੀ ਜਿਹੜੀ ਮੈਂ ਕਮੀ ਅਗਲੇ ਦੀ ਲੱਭ ਰਿਹਾ, ਕੱਢ ਰਿਹਾ ਹਾਂ, ਉਹ ਕਮੀ ਕਿਤੇ ਮੇਰੇ ਵਿੱਚ ਨਹੀਂ। ਸਤਿਗੁਰਾਂ ਦਾ ਉਪਦੇਸ਼ ਹੈ, ਅਗਲੇ ਦੇ ਗੁਣ ਅਪਣਾਉਣੇ ਨੇ, ਦੂਜੇ ਦੀ ਕਮੀ ਨਹੀਂ ਲੱਭਣੀ। ਦੂਜੇ ਦੇ ਗੁਣ ਅਪਣਾਉਣੇ ਨੇ ਵੀ ਇਹਦੇ ਵਿੱਚ ਗੁਣ ਕਿੰਨੇ ਨੇ। ਤੇ ਸਤਿਗੁਰੂ ਜੀ ਕਹਿੰਦੇ ਕਮੀਆਂ ਆਪਣੀਆਂ ਕੱਢਣੀਆਂ ਨੇ ਵੀ ਮੇਰੇ ਵਿੱਚ ਕਮੀਆਂ ਕਿੰਨੀਆਂ ਨੇ। ਤਾਂ ਸਤਿਗੁਰੂ ਜੀ ਨੇ ਆਖਿਆ, ਕਹਿੰਦੇ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਅੱਗੇ ਸਤਿਗੁਰੂ ਜੀ ਦੱਸਦੇ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ। ਕਹਿੰਦੇ waheguru ਦਾ ਜਿਹੜਾ ਨਾਮ ਹੈ ਨਾ, ਇਹਨੂੰ ਸੁਣਿਆ ਕੀ ਮਿਲਦਾ? ਕਹਿੰਦੇ ਜਿਵੇਂ ਜਿਵੇਂ ਬੰਦਾ ਸੁਣਦਾ ਹੈ ਨਾ, ਸੁਣਿਆ ਸਤਿਗੁਰੂ ਜੀ ਕਹਿੰਦੇ ਨੇ ਬੰਦੇ ਦਾ ਉਧਾਰ ਹੋ ਜਾਂਦਾ ਹੈ, ਬੰਦੇ ਨੂੰ ਮੁਕਤੀ ਮਿਲ ਜਾਂਦੀ ਹੈ। ਅਤੇ ਸੁਣਿਆ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ। ਕਹਿੰਦੇ ਮਨ ਤ੍ਰਿਪਤ ਜਾਂਦਾ, ਮਨ ਰੱਜ ਜਾਂਦਾ। ਉਂਝ ਤੇ ਬੰਦੇ ਦਾ, ਮਨੁੱਖ ਦਾ ਮਨ ਹਮੇਸ਼ਾ ਹੀ ਭੁੱਖਾ ਰਹਿੰਦਾ ਨਾ, ਕੋਈ ਨਾ ਕੁਝ ਮੰਗਦਾ ਹੀ ਰਹਿੰਦਾ। ਸਤਿਗੁਰੂ ਜੀ ਨੇ ਇੱਥੋਂ ਤੱਕ ਦੱਸ ਦਿੱਤਾ, ਕਹਿੰਦੇ ਸਹਸ ਖੱਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਕਹਿੰਦੇ ਨੇ ਬੰਦੇ ਦੀ ਆਮਦਨ ਸੌਆਂ ਵਿੱਚ ਹੈ, ਉਹ ਫਿਰ ਚਾਹੁੰਦਾ ਹੈ ਹਜ਼ਾਰਾਂ ਵਿੱਚ ਹੋ ਜਾਵੇ। ਜਿਨ੍ਹਾਂ ਦੀ ਹਜ਼ਾਰਾਂ ਦੀ ਆਮਦਨ ਹੈ, ਉਹ ਕਹਿੰਦਾ ਲੱਖਾਂ ਵਿੱਚ ਹੋ ਜਾਵੇ। ਇਸ ਕਰਕੇ ਗੁਰੂ ਪਾਤਸ਼ਾਹ ਨੇ ਨਿਰਣੇ ਦਿੱਤਾ, ਕਹਿੰਦੇ ਬੰਦਾ ਕਦੀ ਰੱਜਦਾ ਨਹੀਂ। ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੂਝੀ ਹੈ। ਕਹਿੰਦੇ ਕਰੋੜਾਂ ਜੋੜ ਲੈਂਦਾ, ਲੱਖਾਂ ਜੋੜ ਲੈਂਦਾ, ਪਰ ਫੇਰ ਵੀ ਮਨ ਨਹੀਂ ਰੱਜਦਾ, ਕਹਿੰਦਾ ਹੋਰ ਆ ਜਾਵੇ।
ਬੰਦੇ ਦੀ ਭੁੱਖ ਕਦੀ ਮਿਟਦੀ ਨਹੀਂ। ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ ਬਾਣੀ ਵਿੱਚ ਦੱਸਿਆ, ਕਹਿੰਦੇ ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਾਲਾ। ਸਤਿਗੁਰ ਕਹਿੰਦੇ ਬੰਦਾ ਕਦੀ ਰੱਜਿਆ ਹੀ ਨਹੀਂ, ਤੇ ਰੱਜਦਾ ਕਾਹਦੇ ਨਾਲ ਹੈ? ਗੁਰੂ ਪਾਤਸ਼ਾਹ ਕਹਿੰਦੇ ਜਿਹੜੀ ਤ੍ਰਿਸ਼ਨਾ ਹੈ ਨਾ, ਭੁੱਖ ਮੰਗ, ਇਹ ਬੁਝ ਜਾਂਦੀ ਹੈ, ਰੱਜ ਆ ਜਾਂਦਾ ਹੈ। ਕਾਹਦੇ ਨਾਲ? ਗੁਰੂ ਪਾਤਸ਼ਾਹ ਕਹਿੰਦੇ ਆ ਆ ਮੈਂ ਤੈਨੂੰ ਦੱਸਾਂ ਗੁਰਸਿੱਖਾ ਵੀ ਤੇਰੀ ਭੁੱਖ ਕਿਵੇਂ ਮਿਟ ਸਕਦੀ ਹੈ। ਕਹਿੰਦੇ ਤ੍ਰਿਸ਼ਨਾ ਬੁਝੈ ਹਰ ਕੇ ਨਾਮ। waheguru ਦੇ ਨਾਮ ਨੂੰ ਜਪਣਾ ਕਰੇਗਾ, ਸੰਗਤ ਵਿੱਚ ਬੈਠ ਕਰਕੇ ਗੁਰੂ ਦੇ ਬਚਨ ਸੁਣੇਗਾ, ਤੇ ਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਭੁੱਖਾ ਹੈ ਨਾ ਮਨ, ਇਹ ਰੱਜ ਜਾਵੇਗਾ, ਸੰਤੋਖ ਆ ਜਾਵੇਗਾ। ਮਹਾਨ ਸੰਤੋਖ ਹੋਵੇ ਗੁਰ ਬਚਨੀ, ਮਹਾਂ ਸੰਤੋਖ ਮਿਲ ਜਾਂਦਾ। ਤਾਂ ਸਤਿਗੁਰੂ ਜੀ ਨੇ ਅਗਲੀ ਪੰਕਤੀ ਦੇ ਵਿੱਚ ਦੱਸਿਆ, ਕਹਿੰਦੇ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ, ਮਹਾ ਤ੍ਰਿਪਤੀ ਮਿਲ ਜਾਂਦੀ ਹੈ, ਰੱਜ ਜਾਂਦਾ। ਕੁਝ ਗੁਰੂ ਦੇ ਕੋਲੋਂ ਮੰਗਣ ਦੀ ਲੋੜ ਹੀ ਨਹੀਂ ਰਹਿੰਦੀ। ਸਾਧੂ ਅੰਮ੍ਰਿਤ ਬਾਣੀ, ਗੁਰੂ ਦੇ ਮੁਖ ਚੋਂ ਉਚਾਰਨ ਹੋਈ ਬਾਣੀ ਨੂੰ ਜਦੋਂ ਕੰਨਾਂ ਨਾਲ ਸਰਵਣ ਕਰੇਗਾ, ਸੁਣੇਗਾ ਤੇ ਸੁਣ ਕਰਕੇ ਮਨ ਤੇ ਵਸਾਵੇਂਗਾ, ਸਤਿਗੁਰ ਕਹਿੰਦੇ ਨੇ ਸੰਤੋਖ ਮਿਲ ਜਾਵੇਗਾ, ਰੱਜ ਜਾਵੇਗਾ, ਫਿਰ ਕਿਸੇ ਚੀਜ਼ ਦੇ ਮੰਗਣ ਦੀ ਲੋੜ ਨਹੀਂ ਰਹੇਗੀ। ਅੱਗੇ ਸਤਿਗੁਰ ਜੀ ਰਹਾਉ ਦੀ ਪੰਕਤੀ ਵਿੱਚ ਦੱਸਦੇ ਨੇ, ਕਹਿੰਦੇ ਤਿੰਨ ਦਾਤਾਂ ਮਿਲਦੀਆਂ ਨੇ ਗੁਰੂ ਦੇ ਕੋਲੋਂ। ਉਹ ਤਿੰਨ ਦਾਤਾਂ ਕਿਹੜੀਆਂ ਨੇ? ਮੁਕਤ, ਭੁਗਤ, ਜੁਗਤ, ਸੱਚ ਪਾਈਏ। ਸਤਿਗੁਰ ਕਹਿੰਦੇ ਗੁਰੂ ਦੇ ਕੋਲੋਂ ਇਹ ਸੱਚ ਦੀ ਗੱਲ ਹੈ। ਇੱਥੇ ਸੰਗਤ ਵਿੱਚ ਆਣ ਕੇ ਬੈਠ ਕਰਕੇ waheguru ਦਾ ਨਾਮ ਜਪਣ ਕਰਕੇ ਸੁਣਨ ਦੇ ਨਾਲ ਕਹਿੰਦੇ ਪਹਿਲੀ ਦਾਤ ਮਿਲਦੀ ਹੈ ਮੁਕਤ। ਬੰਦਾ ਜੀਂਦਿਆਂ ਹੀ ਮੁਕਤ ਹੋ ਜਾਂਦਾ, ਜੀਂਦਿਆਂ ਹੀ ਉਹ ਮੁਕਤੀ ਨੂੰ ਪ੍ਰਾਪਤ ਕਰ ਜਾਂਦਾ। ਦੂਜਾ ਹੈ ਭੁਗਤ। ਭੁਗਤ ਦੇ ਵਿੱਚ ਹੈ ਭੋਗਣ ਵਾਲੀਆਂ ਸ਼ੈਆਂ, ਜਿੰਨੀਆਂ ਵੀ ਦੁਨੀਆ ਤੇ ਨਿਆਮਤਾਂ ਨੇ ਨਾ, ਭੋਗਣ ਵਾਲੀਆਂ, ਵਰਤਣ ਵਾਲੀਆਂ ਚੀਜ਼ਾਂ, ਪਾਤਸ਼ਾਹ ਕਹਿੰਦੇ ਇਹ ਸਾਰੀਆਂ ਸ਼ੈਆਂ ਦੀ ਪ੍ਰਾਪਤੀ ਹੋ ਜਾਂਦੀ ਹੈ waheguru ਦੀ ਬਾਣੀ ਸੁਣਿਆ, ਗੁਰੂ ਦੇ ਅੰਮ੍ਰਿਤਮਈ ਬਚਨ ਸੁਣਿਆ। ਤੀਸਰਾ ਹੈ ਜੁਗਤ। ਜੁਗਤ ਕਹਿੰਦੇ ਜੀਵਨ ਜੀਣ ਦੀ ਜਾਚ ਆ ਜਾਂਦੀ ਬੰਦੇ ਨੂੰ ਵੀ ਮੈਂ ਕਾਹਦੇ ਵਾਸਤੇ ਆਇਆ ਤੇ ਕੀ ਸੰਸਾਰ ਦੇ ਵਿੱਚ ਕਰਨਾ।
ਨਹੀਂ ਤਾਂ ਆਪਾਂ ਆਏ, ਜਨਮ ਲਿਆ, ਜਵਾਨ ਹੋਏ, ਬੁਢੇਪਾ ਵੇਖਿਆ ਤੇ ਦਰਗਾਹ ਨੂੰ ਚਲੇ ਗਏ। ਸਾਰੀ ਉਮਰ ਪਤਾ ਨਹੀਂ ਲੱਗਾ ਵੀ ਆਪਾਂ ਆਏ ਕਾਹਦੇ ਵਾਸਤੇ। ਕਦੀ ਗੁਰੂ ਨੂੰ ਪੁੱਛਿਆ ਨਹੀਂ। ਗੁਰੂ ਸਾਡਾ ਦੱਸਦਾ ਕਿ ਬੰਦਿਆ, ਸੰਸਾਰ ਵਿੱਚ ਤੂੰ ਆਇਆ ਕਿਉਂ, ਕੀ ਲਾਹਾ ਖੱਟਣਾ ਹੈ? ਸਤਿਗੁਰ ਕਹਿੰਦੇ, ਆਇਓ ਸੁਣਨ ਪੜਨ ਕੋ ਬਾਣੀ। ਕਹਿੰਦੇ ਰੱਬ ਨੇ ਤੈਨੂੰ ਕੇਵਲ ਤੇ ਕੇਵਲ ਭੇਜਿਆ ਸੰਸਾਰ ਵਿੱਚ waheguru ਦੀ ਬਾਣੀ ਸੁਣਨ ਵਾਸਤੇ ਤੇ ਪੜ੍ਹਨ ਵਾਸਤੇ। ਇਹ ਕੰਮ ਮਨੁੱਖ ਸਾਰੀ ਉਮਰ ਹੀ ਨਹੀਂ ਕਰਦਾ। ਤਾਂ ਸਤਿਗੁਰੂ ਜੀ ਕਹਿੰਦੇ, ਮੁਕਤ ਭੁਗਤ ਜੁਗਤ ਸੱਚ ਪਾਈਏ। ਅੱਗੇ ਆਖਿਆ ਸਰਬ ਸੁਖਾਂ ਕਾ ਦਾਤਾ। ਕਹਿੰਦੇ ਮੁਕਤੀ ਵੀ ਮਿਲ ਜਾਵੇਗੀ, ਭੁਗਤ ਭੋਗਣ ਵਾਲੀਆਂ ਸ਼ੈਆਂ ਵੀ ਮਿਲ ਜਾਣਗੀਆਂ, ਜੀਵਨ ਜੀਣ ਦੀ ਜਾਚ ਵੀ ਗੁਰੂ ਪਾਤਸ਼ਾਹ ਦੇ ਕੋਲੋਂ ਆ ਜਾਵੇਗੀ, ਕਿਉਂਕਿ ਉਹ ਸਾਰੇ ਸੁੱਖਾਂ ਦਾ ਦੇਵਣ ਵਾਲਾ ਹੈ, ਸਾਰੇ ਸੁੱਖਾਂ ਦਾ ਦਾਤਾ ਹੈ। ਉਹ ਦਾਤਾਂ ਦਿੰਦਾ ਏ, ਉਹ ਰਿਜ਼ਕ ਦਿੰਦਾ ਏ। ਗੁਰੂ ਪਾਤਸ਼ਾਹ ਨੇ ਦੱਸਿਆ, ਕਹਿੰਦੇ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਦਿੰਦਾ ਕਿਹਨੂੰ? ਜਿਹਨੂੰ ਗੁਰੂ ਪਾਤਸ਼ਾਹ ਚੰਗਾ ਸਮਝ ਲਵੇ। ਜਿਹੜਾ ਗੁਰਸਿੱਖ ਉਹਦਾ ਨਾਮ ਜਪਦਾ ਹੈ, ਬਾਣੀ ਸੁਣਦਾ ਹੈ, ਗੁਰੂ ਦੀ ਨਜ਼ਰ ਦੇ ਵਿੱਚ ਆ ਜਾਂਦਾ ਹੈ। ਤੇ ਜਦੋਂ ਪਾਤਸ਼ਾਹ ਕਹਿੰਦੇ ਨੇ, ਜਦੋਂ ਨਜ਼ਰ ਸਵੱਲੀ ਹੋ ਜਾਵੇ, ਗੁਰੂ ਦੀ ਮਿਹਰ ਭਰੀ ਨਿਗਾਹ ਗੁਰਸਿੱਖ ਦੇ ਉੱਤੇ ਹੋ ਜਾਵੇ, ਤੇ ਫਿਰ ਤੇ ਸਤਿਗੁਰ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦੋਂ ਮਿਹਰ ਦੀ ਨਿਗਾਹ ਹੋ ਜਾਵੇ, ਇੱਕ ਨਹੀਂ ਦੋ ਨਹੀਂ, ਸਤਿਗੁਰ ਕਹਿੰਦੇ ਲੱਖਾਂ ਖੁਸ਼ੀਆਂ ਬਖਸ਼ ਦਿੰਦਾ ਹੈ, ਪਾਤਸ਼ਾਹੀਆਂ ਬਖਸ਼ ਦਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿੱਦਣ ਨਜ਼ਰ ਉਹ ਪੁੱਠੀ ਜੇ ਕਰੇ, ਜੇ ਨਜ਼ਰ ਪੁੱਠੀ ਹੋ ਜਾਵੇ, ਤੇ ਪਾਤਸ਼ਾਹ ਕਹਿੰਦੇ ਫਿਰ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਪਾਤਸ਼ਾਹ ਕਹਿੰਦੇ ਸੁਲਤਾਨਾਂ ਨੂੰ ਘਾਹ ਖਾਣ ਤੇ ਮਜਬੂਰ ਕਰ ਦਿੰਦਾ, ਮਿੱਟੀ ਦੇ ਵਿੱਚ ਰੋਲ ਦਿੰਦਾ ਜੇ ਗੁਰੂ ਦੀ ਨਜ਼ਰ ਉਹ ਪੁੱਠੀ ਹੋ ਜਾਵੇ। ਆ ਇਤਿਹਾਸ ਦੇ ਵਿੱਚ ਸਾਖੀ ਆਈ, ਔਰੰਗਜ਼ੇਬ ਦਾ ਪਿਤਾ ਸ਼ਾਹਜਹਾਨ, ਔਰੰਗਜ਼ੇਬ ਨੇ ਕੈਦ ਕਰ ਲਿਆ ਸੀ ਪਿਓ ਨੂੰ ਰਾਜ ਦੀ ਖਾਤਰ, ਭਰਾਵਾਂ ਦਾ ਕਤਲ ਕਰਾ ਦਿੱਤਾ, ਭੈਣ ਨੂੰ ਮਰਵਾ ਦਿੱਤਾ ਵੀ ਕੋਈ ਕੱਲ੍ਹ ਨੂੰ ਮੇਰੇ ਕੋਲ ਹਿੱਸਾ ਨਾ ਮੰਗ ਲਵੇ। ਸ਼ਾਹਜਹਾਨ ਬਾਦਸ਼ਾਹ ਨੇ ਇੱਕ ਦਿਨ ਕਹਿੰਦੇ ਗੁਰੂ ਦੀ ਬਾਣੀ ਸੁਣ ਲਈ, ਨਦਰ ਉਪੁੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਇਹਨੇ ਕਿੰਤੂ ਕੀਤਾ।
ਕਹਿਣ ਲੱਗੇ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਸੱਚ ਹੈ ਕਿ ਜੇ ਉਹ ਪ੍ਰਭੂ waheguru ਚਾਹਵੇ ਉਹ ਬਾਦਸ਼ਾਹ ਨੂੰ ਘਾਹ ਘਾਹ ਖਾਣ ਤੇ ਮਜਬੂਰ ਕਰ ਦਿੰਦਾ। ਪਰ ਜਿਹੜੀ ਅਗਲੀ ਗੱਲ ਹੈ ਨਾ, ਦਰ ਮੰਗਣ ਭਿੱਖ ਨਾ ਪਾਏਂਦਾ। ਹੁਣ ਬੰਦਾ ਵੀ ਸੋਚੇ ਵੀ ਚਲੋ ਜੇ ਅਮੀਰੀ ਨਾ ਰਵੇ, ਗਰੀਬੀ ਆ ਜਾਵੇ, ਤੇ ਬੰਦਾ ਆਖੇ ਵੀ ਹੋਰ ਕੋਈ ਕੰਮ ਕਾਰ ਨਾ ਹੋਵੇ, ਮੰਗ ਕੇ ਤੇ ਖਾ ਲਵਾਂਗਾ। ਆਖਰੀ ਹਥਿਆਰ ਬੰਦੇ ਦਾ, ਕਹਿੰਦੇ ਮੰਗ ਕੇ ਖਾ ਲਵਾਂਗਾ। ਪਰ ਸਤਿਗੁਰ ਕਹਿੰਦੇ ਜੇ ਗੁਰੂ ਦੀ ਨਜ਼ਰ ਸਵੱਲੀ ਨਾ ਨਾ ਹੋਵੇ, ਨਜ਼ਰ ਪੁੱਠੀ ਹੋ ਜਾਵੇ, ਕਹਿੰਦੇ ਦਰ ਮੰਗਣ, ਕਹਿੰਦੇ ਕਿਸੇ ਦਰ ਤੇ ਮੰਗਣ ਵੀ ਜਾਵੇਂਗਾ ਨਾ, ਕੋਈ ਮੁੱਠ ਆਟੇ ਦੀ ਪਾਉਣ ਨੂੰ ਵੀ ਤਿਆਰ ਨਹੀਂ ਹੋਵੇਗਾ। ਭਿੱਖ ਨਾ ਪਾਏਂਦਾ, ਕਹਿੰਦੇ ਭਿੱਖਿਆ ਵੀ ਨਹੀਂ ਮਿਲੇਗੀ, ਇਹ ਵੀ ਉਹਦੀ ਮਿਹਰ ਦੇ ਨਾਲ ਹੀ ਮਿਲਦੀ। ਸ਼ਾਹਜਹਾਂ ਬਾਦਸ਼ਾਹ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ, ਤਾਕੀਦ ਕਰ ਦਿੱਤੀ, ਹੁਕਮ ਕਰ ਦਿੱਤਾ ਵੀ ਇਹਨੂੰ ਕੋਈ ਖਾਣ ਨੂੰ ਨਾ ਦਵੇ, ਕੋਈ ਪਾਣੀ ਪੀਣ ਨੂੰ ਨਾ ਦੇਵੇ, ਭੁੱਖਾ ਮਰਨ ਲੱਗਾ। ਇੱਥੋਂ ਤੱਕ ਇਤਿਹਾਸਕਾਰ ਲਿਖਦਾ ਹੈ, ਕਹਿੰਦੇ ਇੱਕ ਦਿਨ ਸ਼ਾਹਜਹਾਨ ਬਾਦਸ਼ਾਹ ਨੇ ਚਿੱਠੀ ਲਿਖੀ ਆਪਣੇ ਪੁੱਤਰ ਔਰੰਗਜ਼ੇਬ ਨੂੰ, ਕਹਿੰਦੇ ਪੁੱਤਰ ਤੇਰੇ ਨਾਲੋਂ ਤੇ ਹਿੰਦੂ ਮਤ ਜਿਹੜਾ ਹਿੰਦੂ ਲੋਕ ਨੇ ਉਹ ਚੰਗੇ ਨੇ ਕਿ ਉਹ ਆਪਣੇ ਪਿੱਤਰਾਂ ਦੇ ਬਜ਼ੁਰਗਾਂ ਦੇ ਸ਼ਰਾਧ ਕਰਾਉਂਦੇ ਨੇ। ਸ਼ਾਹਜਹਾਨ ਬਾਦਸ਼ਾਹ ਆਪਣੇ ਪੁੱਤਰ ਔਰੰਗਜ਼ੇਬ ਨੂੰ ਲਿਖ ਰਿਹਾ, ਕਹਿੰਦਾ ਤੇਰੇ ਨਾਲੋਂ ਹਿੰਦੂ ਚੰਗੇ ਨੇ ਜਿਹੜੇ ਆਪਣੇ ਪਿੱਤਰਾਂ ਦਾ, ਆਪਣੇ ਗਿਆ ਹੋਇਆਂ ਬਜ਼ੁਰਗਾਂ ਦੇ ਵੀ ਸਾਧ ਸ਼ਰਾਧ ਕਰਾਉਂਦੇ ਨੇ। ਵੈਸੇ ਗੁਰੂ ਨੇ ਸਾਨੂੰ ਵਰਜਿਆ ਸ਼ਰਾਧ ਕਰਨ ਤੋਂ। ਬਾਣੀ ਦੇ ਵਿੱਚ ਦੱਸਿਆ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸ਼ਰਾਧ ਕਰਾਹੀ, ਪਿੱਤਰ ਕੀ ਬਪਰੇ ਕੋ ਕਹੋ ਪਾਵੇ ਕਊਆ ਕੂਕਰ ਖਾਹੀ। ਸਾਡੇ ਗੁਰੂ ਨੇ ਤੇ ਇਹ ਮੱਤ ਦਿੱਤੀ ਵੀ ਬੰਦਿਆ ਗੁਰਸਿੱਖਾ ਆਪਣੇ ਮਾਤਾ ਪਿਤਾ ਆਪਣੇ ਬਜ਼ੁਰਗਾਂ ਦੀ ਜੀਂਦਿਆਂ ਸੇਵਾ ਕਰ ਲਿਆ ਕਰ, ਕਿਉਂਕਿ ਮਰਨ ਤੋਂ ਬਾਅਦ ਤੇਰੇ ਕੀਤੇ ਹੋਏ ਸ਼ਰਾਧ ਕਿਸੇ ਕੰਮ ਨਹੀਂ ਆਉਣੇ। ਸ਼ਾਹਜਹਾਨ ਬਾਦਸ਼ਾਹ ਲਿਖਦਾ, ਕਹਿੰਦੇ ਔਰੰਗਜ਼ੇਬ ਪੁੱਤਰ ਘੱਟ ਤੋਂ ਘੱਟ ਮੈਨੂੰ ਪੀਣ ਵਾਸਤੇ ਇੱਕ ਗਲਾਸ ਪਾਣੀ ਤੇ ਦੇ ਦਿਆ ਕਰ। ਔਰੰਗਜ਼ੇਬ ਨੇ ਜੋ ਵਾਪਸ ਚਿੱਠੀ ਵਿੱਚ ਲਿਖਿਆ, ਕਹਿੰਦੇ ਜਿਹੜੀ ਸ਼ਾਹੀ ਦੇ ਨਾਲ ਆ ਮੈਨੂੰ ਚਿੱਠੀ ਲਿਖੀ ਨਾ, ਉਹ ਸ਼ਾਹੀ ਪੀ ਲਿਆ ਕਰ, ਮੇਰੇ ਕੋਲ ਸਮਾਂ ਨਹੀਂ ਤੈਨੂੰ ਪਾਣੀ ਦਾ ਘੁੱਟ ਦੇਣ ਵਾਸਤੇ। ਗੁਰੂ ਨੇ ਵੀ ਦੱਸਿਆ ਬਾਣੀ ਵਿੱਚ, ਕਹਿੰਦੇ ਗੁਰਸਿੱਖਾ ਸੰਸਾਰ ਵਿੱਚ ਆਣ ਕੇ ਚੰਗੇ ਕਰਮ ਕਰਿਆ ਕਰ, ਭਲੇ ਕੰਮ ਕਰਿਆ ਕਰ, ਧਰਮ ਕਮਾਇਆ ਕਰ, ਦਾਨ ਪੁੰਨ ਕਰਿਆ ਕਰ, ਲੋਕਾਂ ਦਾ ਭਲਾ ਕਰਿਆ ਕਰ। ਕਹਿੰਦੇ ਰੱਬ ਕਰੇ ਨਾ ਕਰੇ ਤੇਰੀ ਕੋਈ ਤੈਨੂੰ ਰੱਬ ਭੈੜੀ ਔਲਾਦ ਦੇ ਦੇਵੇ ਤੇ ਤੇਰਾ ਵੀ ਉਹ ਹਾਲ ਨਾ ਹੋ ਜਾਵੇ ਜਿਹਨੂੰ ਬਾਬਾ ਕਬੀਰ ਜੀ ਬਾਣੀ ਵਿੱਚ ਲਿਖਦੇ ਨੇ, ਕਹਿੰਦੇ ਛਿਨ ਛਿਨ ਤਨ ਛੀਜੈ ਜਰਾ ਜਨਾਵੇ, ਤਬ ਤੇਰੀ ਓਕ ਕੋਈ ਪਾਨੀਓ ਨਾ ਪਾਵੇ। ਕਹਿੰਦੇ ਜਿਨ੍ਹਾਂ ਵਾਸਤੇ ਮਾੜੇ ਕਰਮ ਕਰਦਾ ਨਾ, ਤੇ ਰੱਬ ਦੀ waheguru ਦੀ ਨਜ਼ਰ ਜੇ ਪੁੱਠੀ ਹੋ ਗਈ, ਉਹ ਬੱਚੇ ਉਹ ਤੇਰੇ ਢਿੱਡ ਦੇ ਜੰਮੇ ਹੋਏ, ਕਹਿੰਦੇ ਪਾਣੀ ਪਾਣੀ ਪੁਕਾਰੇਗਾ, ਕੋਈ ਤੈਨੂੰ ਪਾਣੀ ਦੇਣ ਨੂੰ ਤਿਆਰ ਨਹੀਂ ਹੋਵੇਗਾ। ਕਹਿੰਦੇ ਬਾਦਸ਼ਾਹ ਸ਼ਾਹਜਹਾਨ ਭੁੱਖਾ ਮਰਨ ਲੱਗਾ, ਜੇਲ੍ਹ ਦੇ ਵਿੱਚ ਕੈਦ ਹੈ, ਤੇ ਕਹਿੰਦੇ ਇੰਨੀ ਭੁੱਖ ਲੱਗੀ, ਉਹ ਪੁਰਾਣੀਆਂ ਦੀਵਾਰਾਂ ਦੇ ਵਿੱਚ ਤਿੜਨ ਦਾ ਘਾਹ ਜਿਹੜਾ ਹੈ ਉਹ ਪੈਦਾ ਹੋ ਜਾਂਦਾ। ਉਹ ਵੇਖਿਆ ਘਾਹ ਉੱਗਿਆ ਹੋਇਆ ਹੈ, ਉਹ ਤੋੜ ਕੇ ਆਪਣੇ ਮੂੰਹ ਵਿੱਚ ਪਾਇਆ ਤੇ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਯਾਦ ਆਈ। ਕਹਿੰਦੇ ਸਤਿਗੁਰੂ ਤੂੰ ਸੱਚਾ ਹੈ, ਜੇ ਤੂੰ ਚਾਹਵੇਂ ਤੇ ਰਾਜਿਆਂ ਨੂੰ ਵੀ ਘਾਹ ਖਾਣ ਤੇ ਮਜਬੂਰ ਕਰ ਦੇਣਾ। ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਕਹਿੰਦੇ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੇ। ਗੁਰੂ ਦੇ ਬਚਨ ਸੁਣਿਆ, ਗੁਰੂ ਦੀ ਬਾਣੀ ਸੁਣਿਆ, ਕਥਾ ਕਹਾਣੀਆਂ ਸੁਣਿਆ, ਕਿਉਂਕਿ ਸਾਨੂੰ ਗੁਰੂ ਨੇ ਉਪਦੇਸ਼ ਦਿੱਤਾ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ। ਗੁਰੂ ਪਾਤਸ਼ਾਹ ਆਪਣੇ ਗੁਰਸਿੱਖਾਂ ਨੂੰ ਕਹਿੰਦੇ ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਉਹ ਕਹਿੰਦੇ ਉਹ ਗੁਰੂ ਦੇ ਪਿਆਰਿਆ, ਆ ਕੇ ਮਿਲ ਕੇ ਸੰਗਤ ਵਿੱਚ ਬੈਠਿਆ ਕਰ ਤੇ ਗੁਰੂ ਦੀਆਂ ਰੱਬੀ ਕਹਾਣੀਆਂ, ਕਥਾ ਕਹਾਣੀਆਂ ਸੁਣਿਆ ਕਰ। ਕਹਿੰਦੇ ਸੁਣਿਆ ਤ੍ਰਿਪਤ ਆ ਜਾਂਦਾ ਹੈ, ਮਨ ਰੱਜ ਜਾਂਦਾ ਹੈ। ਤੇ ਸਤਿਗੁਰੂ ਜੀ ਨੇ ਅੱਗੇ ਆਖਿਆ, ਮੁਕਤ ਭੁਗਤ ਜੁਗਤ ਸੱਚ ਪਾਈਏ, ਸਰਬ ਸੁੱਖਾਂ ਕਾ ਦਾਤਾ। ਕਹਿੰਦੇ ਆਪਣੇ ਦਾਸ ਕੋ ਭਗਤ ਦਾਨ ਦੇਵੇ, ਪੂਰਨ ਪੁਰਖ ਵਿਧਾਤਾ। waheguru ਦੀ ਬਾਣੀ ਸੁਣਿਆ, ਸਭ ਤੋਂ ਵੱਡੀ ਦਾਤ ਜਿਹਨੂੰ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਅਮੋਲਕ ਦਾਤ waheguru ਝੋਲੀ ਵਿੱਚ ਪਾ ਦਿੰਦਾ ਹੈ। ਆਪਣੇ ਦਾਸ ਕੋ ਕਿਹੜੀ ਦਾਤ? ਭਗਤ ਦਾਨ ਦੇਵੇ, ਨਾਮ ਦੀ ਦਾਤ ਮਿਲ ਜਾਂਦੀ, ਭਗਤੀ ਦੀ ਸਿਮਰਨ ਦੀ ਦਾਤ ਮਿਲ ਜਾਂਦੀ, ਸੰਗਤ ਦੇ ਵਿੱਚ ਬੈਠ ਕਰਕੇ ਗੁਰੂ ਦੇ ਬਚਨ ਸੁਣੇ। ਹੁਣ ਸਤਿਗੁਰੂ ਜੀ ਨੇ ਅੱਗੇ ਉਪਦੇਸ਼ ਕੀ ਦਿੱਤਾ? ਕਹਿੰਦੇ ਬੰਦਿਆ ਕੀ ਕਰਨਾ ਹੈ? ਕਹਿੰਦੇ ਸ਼ਰਵਣੀ ਸੁਣੀਏ, ਆਪਣੇ ਕੰਨਾਂ ਨਾਲ waheguru ਦੀ ਬਾਣੀ ਸਰਵਣ ਕਰਨੀ ਹੈ। ਰਸਨਾ ਗਾਈਏ, ਰਸਨਾ ਦੇ ਨਾਲ, ਜੀਵਾ ਦੇ ਨਾਲ ਬਾਣੀ ਪੜ੍ਹਨੀ ਹੈ, ਉਹਦਾ ਗਾਇਨ ਕਰਨਾ ਹੈ। ਉਸ ਤੋਂ ਬਾਅਦ ਤੀਸਰਾ ਬਚਨ ਸਤਿਗੁਰ ਕਹਿੰਦੇ ਹਿਰਦੇ ਧਿਆਈਏ ਸੋਈ। ਇਹ ਨਹੀਂ ਵੀ ਗੁਰੂ ਘਰ ਆਏ ਸੰਗਤ ਵਿੱਚ ਬੈਠੇ ਘੜੀ ਪਲ ਬੈਠ ਕਰਕੇ ਸੁਣਿਆ ਤੇ ਬਾਹਰ ਜਾ ਕੇ ਭੁੱਲ ਗਏ। ਪਾਤਸ਼ਾਹ ਕਹਿੰਦੇ ਕੰਨਾਂ ਨਾਲ ਸੁਣਨਾ ਏ, ਰਸਨਾ ਨਾਲ ਗਾਉਣਾ ਏ, ਤੇ ਜੋ ਸੁਣਿਆ ਉਹਨੂੰ ਫਿਰ ਹਿਰਦੇ ਦੇ ਵਿੱਚ ਵਸਾਉਣਾ ਏ। ਜੋ ਗੁਰੂ ਨੇ ਰਸਤਾ ਦੱਸਿਆ ਉਹ ਕੰਮ ਕਰਨਾ। ਅੱਗੇ ਪਾਤਸ਼ਾਹ ਕਹਿੰਦੇ ਕਰਨ ਕਾਰਨ ਸਮਰੱਥ ਸੁਆਮੀ ਜਾਤੇ ਬਿਰਥਾ ਨਾ ਕੋਈ। ਉਹ waheguru ਪਰਮੇਸ਼ਰ ਕਰਨ ਕਾਰਨ ਹੈ, ਉਹ ਸਭ ਕੁਝ ਕਰ ਦਿੰਦਾ ਹੈ, ਉਹ ਸਮਰੱਥ ਹੈ।
ਹਰ ਇੱਕ ਕੰਮ ਉਹਦੇ ਹੱਥ ਵਿੱਚ ਹੈ, ਉਹ ਕਰ ਸਕਦਾ ਹੈ। ਜਾਤੇ ਬਿਰਥਾ ਨਾ ਕੋਈ, ਉਹਦੇ ਵਰਗਾ ਦੁਨੀਆ ਦੇ ਵਿੱਚ ਹੋਰ ਕੋਈ ਹੈ ਹੀ ਨਹੀਂ। ਆਖਰੀ ਪੰਕਤੀ ਵਿੱਚ ਸਤਿਗੁਰ ਜੀ ਦੱਸਿਆ, ਕਹਿੰਦੇ ਵੱਡੇ ਭਾਗ ਰਤਨ ਜਨਮ ਪਾਇਆ। ਕਹਿੰਦੇ ਤੇਰੇ ਬੜੇ ਚੰਗੇ ਭਾਗ ਨੇ ਵੀ ਤੈਨੂੰ ਇਹ ਮਨੁੱਖਾ ਜਨਮ ਰੱਬ ਨੇ ਦਿੱਤਾ। ਬਹੁਤ ਚੰਗੇ ਕਰਮ ਕੀਤੇ ਤੇ ਰੱਬ ਨੇ ਤੈਨੂੰ ਇਹ ਮਨੁੱਖਾ ਜਨਮ ਦਿੱਤਾ। ਵੱਡੇ ਭਾਗ ਰਤਨ ਜਨਮ ਪਾਇਆ। ਤੇ ਗੁਰੂ ਦੇ ਕੋਲੋਂ ਮੰਗਣਾ ਕੀ? ਕਹਿੰਦੇ ਕਰੋ ਕਿਰਪਾ ਕਿਰਪਾਲਾ, ਹੇ ਕਿਰਪਾ ਦੇ ਦਾਤੇ waheguru, ਮੇਰੇ ਉੱਤੇ ਕਿਰਪਾ ਕਰ। ਤੇ ਕਿਰਪਾ ਦੇ ਵਿੱਚ ਮੰਗਿਆ ਕੀ? ਕਹਿੰਦੇ ਸਾਧ ਸੰਗ ਨਾਨਕ ਗੁਣ ਗਾਵੇ, ਸਿਮਰੈ ਸਦਾ ਗੋਪਾਲਾ। ਇੱਕ ਸੰਗਤ ਵਿੱਚ ਆਇਆ ਕਰ, ਸੰਗਤ ਵਿੱਚ ਬੈਠ ਕਰਕੇ ਪ੍ਰਭੂ ਦੇ ਗੁਣਾਂ ਦਾ ਗਾਇਨ ਕਰਿਆ ਕਰ, ਗੁਰੂ ਦੇ ਬਚਨ ਸੁਣਿਆ ਕਰ। ਸਿਮਰੈ ਸਦਾ ਗੋਪਾਲਾ, ਕਹਿੰਦੇ ਸਦਾ ਹੀ ਗੋਪਾਲ ਧਰਤੀ ਦੀ ਪ੍ਰਤਪਾਲਣਾ ਕਰਨ ਵਾਲੇ waheguru ਪਰਮੇਸ਼ਰ ਦਾ ਸਿਮਰਨ ਕਰਿਆ ਕਰ, ਉਹਨੂੰ ਯਾਦ ਕਰਿਆ ਕਰ। ਸਤਿਗੁਰਾਂ ਦੇ ਅੱਜ ਦੇ ਆਖਰੀ ਪੰਕਤੀਆਂ ਦੇ ਜਿਹੜੇ ਬਚਨ ਨੇ, ਸਤਿਗੁਰ ਕਹਿੰਦੇ ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ, ਸਾਧ ਸੰਗ ਨਾਨਕ ਗੁਣ ਗਾਵੇ, ਸਿਮਰੈ ਸਦਾ ਗੋਪਾਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।